ਅੱਜ ਮੈਂ ਨਵਾਂ ਰਾਹ ਫੜ ਲਿਆ, ਖੱਤਿਓ ਖੱਤੀ ਹੋ ਗਿਆ ਮੈਂ। ਇਹ ਸਾਡੀ ਫੈਕਟਰੀ ਦੇ ਬਿਲਕੁਲ ਸਾਹਮਣੇ ਹੋ ਜਾਂਦਾ। ਇੱਕ ਢਾਈ ਵਜੇ ਬੱਸ ਆਉਂਦੀ ਆ, ਉਦੋਂ ਬਾਅਦ ਆਉਂਦੀ ਆ ਇੱਕ ਦੋ ਪੰਜਾਹ ਤੇ, ਵੀਹ ਮਿੰਟ ਬਾਅਦ। ਤੇ ਮੈਂ ਨਹਾ ਕੇ ਅੱਜ ਯਾਨੀ ਕਿ ਦਸ ਮਿੰਟ ਪਹਿਲਾਂ ਅਸੀਂ ਫ੍ਰੀ ਹੋ ਗਏ ਸੀ ਅੱਜ, ਤੇ ਮੈਂ ਕਿਹਾ ਚੱਲ ਇੱਧਰ ਦੀ ਜਾ ਕੇ ਅੱਜ ਢਾਈ ਵਾਲੀ ਬੱਸ ਫੜ ਕੇ ਦੇਖਦੇ ਆਂ। ਦੋ ਅਠਾਈ ਹੋ ਗਏ, ਆਉਣੀ ਵਾਲੀ ਆ, ਦੋ ਮਿੰਟ ਰਹਿ ਗਏ। ਜੇ ਤਾਂ ਚੜ੍ਹਤਾ ਗਿਆ ਸੜਕ ਤੇ, ਕਈ ਵਾਰੀ ਐਂ ਲੰਘ ਜਾਂਦੀ ਹੁੰਦੀ ਆ। ਓਹੋ, ਆ ਕਿੱਥੇ ਆ ਫਿਰ? ਉਹ ਉੱਥੇ ਆ ਫਰਮਾਤਾ। ਇਕਾਨਵੇਂ ਬਾਨਵੇਂ ਵਾਲੀ ਕਦੀ ਰੋਡਵੇਜ ਦੇਖੀ ਆ ਨਾ? ਜਿਨ੍ਹਾਂ ਨੇ ਇਕਾਨਵੇਂ ਬਾਨਵੇਂ ਜਾਂ ਪਚਾਨਵੇਂ ਵਾਲੀ, ਤੁਸੀਂ ਦੋ ਹਜ਼ਾਰ ਵਾਲੀ ਲਾ ਲਓ ਯਾਰ, ਨੱਬੇ ਤੋਂ ਲੈ ਕੇ ਜਿਨ੍ਹਾਂ ਨੇ ਦੋ ਹਜ਼ਾਰ ਵਾਲੀਆਂ ਰੋਡਵੇਜ਼ਾਂ ਦੇਖੀਆਂ ਨੇ ਨਾ, ਆ ਤੁਹਾਨੂੰ ਦੁਬਾਰਾ ਫੇਰ ਦਿਖਾਉਣਾ, ਆ ਦੇਖ ਲਿਓ। ਲੈ ਰੋਡਵੇਜ ਤੋਂ ਘੱਟ ਆ ਥੋੜੀ ਜੀ, ਭਜਾ ਲੈਣ ਦੋ ਇਹਨੂੰ ਇੱਕ ਮਿੰਟ ਦੇ ਕੀ ਤੋਂ ਮੈਨੂੰ ਸ਼ੁਰੂ ਹੋਇਆ ਲੱਗਦਾ। ਟਾਕੀਆਂ, ਸ਼ੀਸ਼ੇ, ਸੀਟਾਂ ਵੀ ਖੜਕਦੀਆਂ ਨੇ ਜਦੋਂ ਥੋੜੀ ਜੀ ਭਜਾਉਂਦਾ। ਆ ਦੇਖ ਲਿਓ, ਦਿਖਾਉਣਾ ਮੈਂ ਇੱਕ ਮਿੰਟ। ਆ ਹੁਣ ਤਾਂ ਸੜਕ ਸਾਫ਼ ਆ ਗਈ, ਤਾਂ ਕਰਕੇ ਨਹੀਂ ਖੜਕਦੀ। ਮਗਰੋਂ ਲੰਬੀ ਜੀ ਸੀਗੀ, ਯਾਨੀ ਕਿ ਟ੍ਰੈਫਿਕ ਨਹੀਂ ਸੀਗੀ ਉਦੋਂ, ਭਜਾਈ ਲਈ ਆਇਆ। ਟਾਕੀਆਂ ਵੀ ਖੜਕਣ, ਬਾਰੀਆਂ ਵੀ। ਤੇ ਆ ਪਹਿਲੀ ਬੱਸ ਦੇਖੀ ਆ ਮੈਂ ਜਿਹੜੀਆਂ ਐ ਰੋਡਵੇਜ ਵਾਲੀ ਵਾਂਗੂ ਆਪਣੀ ਜਿਹੜੀਆਂ ਨੱਬੇ ਤੋਂ ਲੈ ਕੇ ਦੋ ਦੋ ਹਜ਼ਾਰ ਵਾਲੀਆਂ ਸੀ ਰੋਡਵੇਜ। ਤੇ ਦੇਖਿਓ ਆਵਾਜ਼ ਕਿਵੇਂ ਕਰੂਗੀ ਹੁਣ, ਧੜਕ ਧੜਕ ਜੇ ਕਿਤੇ। ਆ ਲਓ ਲਓ, ਲੈ ਲਓ ਲੈ ਲਓ ਲਓ ਲੈ ਲਓ ਬਾਹਰ ਦੀਆਂ ਬੱਸਾਂ। ਹਜੇ ਭਜਾਈ ਨਹੀਂ ਹੋਈ, ਹਜੇ ਤਾਂ ਦਸ ਦੀ ਸਪੀਡ ਤੇ ਜਾਂਦਾ, ਤਾਂ ਦਿਮਾਗ ਦੇ ਪੁਰਜੇ ਖੋਲਦੀ ਆ, ਤੇ ਜਦੋਂ ਭਜਾਉਂਦਾ ਹੋਊ ਉਦੋਂ ਦੇਖ ਲਓ। ਆ ਲਓ, ਆ ਲਓ, ਚੱਕ ਲਓ, ਲਓ ਲਓ, ਚੱਕ ਲਓ, ਲਓ। ਜੇ ਕਿਤੇ ਇਹਨਾਂ ਦਾ ਅਫਸਰ ਉਫਸਰ ਜਿਹਾ ਚੜ ਗਿਆ ਨਾ ਚੈੱਕ ਚੁੱਕ ਕਰਨ ਨੂੰ, ਤਾਂ ਇਹ ਇਹ ਤਾਂ ਬਦਲ ਹੀ ਲੈ ਬੱਸ। ਸੜਕ ਸਾਫ਼ ਆ ਗਈ, ਫੇਰ ਆ ਗਈ ਸੜਕ ਸਾਫ਼, ਹੁਣ ਫੇਰ ਨਹੀਂ ਪਤਾ ਲੱਗਦਾ।
ਸੱਤ ਅੱਠ ਕਿਲੋਮੀਟਰ ਦੇ ਵਿੱਚ ਵਿੱਚ ਹੀ ਮੇਰੇ ਦਿਮਾਗ ਦੇ ਪੁਰਜੇ ਖੋਲ੍ਹਤੇ ਹੋਏ, ਇੰਨੀ ਜ਼ੋਰ ਨਾਲ ਖੜਕੀ ਆ ਇਹ। ਅੱਧੀ ਕਰਤੀ। ਇੱਕ ਮਿੰਟ ਖੜ੍ਹ ਜਾਓ ਮਾੜਾ ਜਿਹਾ, ਲੰਬੀ ਜਿਹੀ ਰੋਡ ਆ ਲੈਣ ਦੋ। ਭਜਾਉਂਦਾ ਤਾਂ ਚੰਗੀ ਆ ਮੁੰਡਾ, ਦਿੱਤੀ ਵੀ ਮੁੰਡੇ ਜਿਹੇ ਨੂੰ ਹੋਈ ਆ, ਤਾਂ ਹੀ ਇਹ ਦੱਸਦੇ ਨਹੀਂ ਹੋਣਗੇ ਮੁੰਡਾ ਜਿਹਾ ਵੀ ਭਾਈ ਤੁਹਾਡੀ ਇੰਨੀ ਖੜਕਦੀ ਆ। ਮਾੜਾ ਜਿਹਾ ਥੋੜ੍ਹਾ ਜਿਹਾ ਤਾਂ ਕੋਈ ਦੱਸ ਵੀ ਦਊਗਾ ਵੀ ਇਹਨੂੰ ਬਦਲੋ ਜਾਂ ਠੀਕ ਕਰਾਓ ਇਹਨੂੰ। ਆਹ ਤਾਂ ਸੜਕ ਹੀ ਸਾਫ਼ ਆ, ਇਹਦੇ 'ਚ ਤਾਂ ਨਹੀਂ ਪਤਾ ਲੱਗਣਾ। ਆ ਲਓ, ਆਹ ਦੇਖ ਲਿਓ, ਹੁਣ ਸੁਣ ਲਿਓ ਇਹਦੀਆਂ ਆਵਾਜ਼ਾਂ। ਨਾਲੇ ਸਾਡਾ ਸ਼ਹਿਰ ਦੇਖ ਲਓ, ਨਾਲੇ ਆਵਾਜ਼ਾਂ ਸੁਣ ਲਿਓ ਇਹਦੀਆਂ। ਚੱਕ ਲਓ, ਦੱਸੋ। ਮੇਰੇ ਸਿਰ ਦੇ ਕੋਲੇ ਨੂੰ ਵੀ ਗੜੂ ਗੜੂ ਐਂ ਹੁੰਦਾ ਵਾ। ਓਏ ਹਾਏ ਓਏ, ਜਿਹੜੇ ਹਿਸਾਬ ਨਾਲ ਮੀਂਹ ਦੱਸਿਆ ਸੀ ਉਹ ਹਿਸਾਬ ਨਾਲ ਥੋੜ੍ਹਾ ਜਿਹਾ ਲੇਟ ਹੋ ਗਿਆ, ਪਰ ਆ ਜ਼ਰੂਰ ਗਿਆ ਬਾਈ। ਜ਼ਰੂਰੀ ਸੀ ਓਏ। ਦੇਖੋ, ਜ਼ਰੂਰੀ ਸੀ ਮੀਂਹ ਤਾਂ। ਇਹ ਮੀਂਹ ਸਾਰੇ ਹੀ ਹੋਣਾ। ਸੁੱਚਾਂ ਤੇ ਪਾਣੀ ਡਿੱਗ ਪਿਆ, ਚੰਗੀਆਂ ਹੀ ਕਣੀਆਂ ਡਿੱਗੀਆਂ, ਪਰ ਦੱਸ ਰਹੇ ਹੁੰਦੇ ਨੇ ਵਾਟਰਪਰੂਫ ਆ। ਬੱਦਲ ਹੈ ਤਾਂ ਬਹੁਤ ਆ, ਮੀਂਹ ਖਾਸਾ ਪੈਂਦਾ। ਚੱਕ ਲਈ ਯਾਰਾਂ ਨੇ ਛਤਰੀ ਤੇ ਤੁਰ ਪਏ। ਆਹ ਦੇਖੋ ਕਿਸੇ ਨੇ, ਇਹ ਤਾਂ ਯਾਰ ਜ਼ਿਆਦਾ ਹੀ ਜਿੱਲਣ ਲੱਗਦੇ ਆ। ਲੈ, ਕੱਪੜੇ ਵੀ ਨਹੀਂ ਚੱਕੇ ਪਤੰਦਰਾਂ ਨੇ, ਮੀਂਹ 'ਚ ਹੀ ਉਵੇਂ ਹੀ ਪਏ ਨੇ। ਮੈਂ ਚੱਲਿਆ ਸੀ ਉੱਪਰ ਇੱਕ ਰੈਸਟੋਰੈਂਟ ਜਿਹਾ ਦੇਖਣ ਵੀ ਉਹ ਖੁੱਲ੍ਹਾ ਕਿ ਬੰਦ ਆ।
ਕਿਉਂਕਿ ਹੁਣ ਇੱਥੇ ਛੁੱਟੀਆਂ ਚੱਲ ਪੈਣੀਆਂ ਨੇ। ਰੈਸਟੋਰੈਂਟ ਤਾਂ ਤਕਰੀਬਨ ਇੱਕ ਡੇਢ ਵਜੇ ਤੱਕ ਖੁੱਲ੍ਹੇ ਹੀ ਹੁੰਦੇ ਨੇ। ਉੱਥੇ ਇੱਕ ਮੁੰਡੇ ਨੇ ਅਪਲਾਈ ਕਰਨਾ ਕੰਮ, ਉਹ ਪਤਾ ਕਰਨ ਚੱਲਿਆ ਸੀ ਮਾੜਾ ਜਿਹਾ ਗੱਲ ਕਰਨ, ਜੇ ਖੁੱਲ੍ਹਾ ਹੋਇਆ ਤਾਂ, ਕਿਉਂਕਿ ਹਜੇ ਛੁੱਟੀਆਂ ਹੋਈਆਂ ਤਾਂ ਹੈ ਨਹੀਂ, ਪਰ ਹੋ ਜਾਣੀਆਂ ਨੇ ਹੁਣ ਮੂਹਰੇ ਬਸ। ਕਿਸੇ ਨੂੰ ਜੁਲਾਈ 'ਚ ਹੀ ਹੋ ਜਾਣੀਆਂ ਨੇ ਲਾਸਟ ਹਫ਼ਤੇ, ਇਹਨੂੰ ਅਗਸਤ 'ਚ ਹੋਣਗੀਆਂ। ਮੀਂਹ ਚੰਗਾ ਪੈਂਦਾ, ਛਤਰੀ ਦੀ ਆਵਾਜ਼ ਸੁਣਦੀ ਹੋਣੀ ਆ। ਮੌਸਮ ਠੰਡਾ ਹੋ ਗਿਆ ਏ। ਤੇ ਹਵਾ ਵੀ ਚੱਲਦੀ ਆ, ਹਵਾ ਦੇ ਨਾਲ ਮੀਂਹ ਦੇਖੋ ਕਿੰਨਾ ਸੋਹਣਾ ਲੱਗਦਾ ਪੈਂਦਾ। ਹਵਾ ਵੀ ਖਾਸੀ ਤੇਜ਼ ਚੱਲਦੀ ਆ। ਇੱਧਰ ਹੀ ਆ ਉਹ ਰੈਸਟੋਰੈਂਟ, ਹੁਣ ਦੇਖੋ ਚੱਲਿਆ। ਉਹ ਮਗਰ ਰਹਿ ਗਿਆ, ਰੈਸਟੋਰੈਂਟ ਤਾਂ ਖੁੱਲ੍ਹਾ ਹੀ ਸੀਗਾ। ਜਿਹੜਾ ਉਹਦਾ ਮਾਲਕ ਸੀਗਾ ਉਹ ਨਹੀਂ ਮਿਲਿਆ ਅੱਜ। ਉਹ ਕਹਿੰਦੇ ਭਾਈ ਕੱਲ੍ਹ ਨੂੰ ਮਾਰ ਲਿਓ ਗੇੜਾ। ਜਿਹੜੇ ਮੁੰਡੇ ਹੋਰ ਸੀਗੇ ਇੱਥੇ ਇਟਾਲੀਅਨ, ਉਹ ਕਹਿੰਦੇ ਵੀ ਕੱਲ੍ਹ ਨੂੰ ਗੇੜਾ ਮਾਰ ਲਿਓ। ਚੱਲ ਕੱਲ੍ਹ ਨੂੰ ਗੇੜਾ ਮਾਰ ਲਾਂਗੇ। ਇਸ ਬਹਾਨੇ ਨਾਲ ਚੱਲ ਵੀਡੀਓ ਬਣ ਗਈ, ਨਹੀਂ ਮੈਂ ਆਉਣਾ ਹੀ ਨਹੀਂ ਸੀ ਜੇ ਮੈਨੂੰ ਉਹਦਾ ਫੋਨ ਨਾ ਆਉਂਦਾ। ਇੱਥੇ ਵੀ ਬਾਰ ਹੀ ਨੇ। ਚੱਲ ਆਹ ਮਹੀਨਾ, ਆਹ ਮਹੀਨੇ ਦੇ ਵਿੱਚ ਤਾਂ ਸ਼ੁੱਕਰ ਸ਼ਨੀਵਾਰ ਦੀ ਰਾਤ ਨੂੰ ਹਨਾ ਖਾਸਾ ਇਕੱਠ ਹੁੰਦਾ ਵਾ, ਤੇ ਅਗਸਤ ਮਹੀਨੇ ਤਾਂ ਇੱਥੇ ਇਕੱਠ ਹੀ ਰਿਹਾ ਕਰਨਾ ਰਾਤ ਨੂੰ।
ਫਿਰਦੇ ਹੀ ਰਿਹਾ ਕਰਨਗੇ ਲੋਕੀ, ਕਿਉਂਕਿ ਛੁੱਟੀਆਂ ਹੋਇਆ ਕਰਨਗੀਆਂ, ਖਾਣ ਪੀਣ ਆਉਂਦੇ ਨੇ ਇੱਥੇ ਤੇ ਬਹੁਤ ਇਕੱਠ ਹੁੰਦਾ ਵਾ। ਕੁਛ ਕੁ ਸਕੂਲਾਂ ਯੂਨੀਵਰਸਿਟੀਆਂ ਦੇ ਵਿੱਚ ਵੀ ਸਾਰੇ ਛੁੱਟੀਆਂ ਹੋ ਜਾਂਦੀਆਂ ਨੇ, ਤਾਂ ਕਰਕੇ ਖਾਸੀ ਰੌਣਕ ਲੱਗੀ ਰਹਿੰਦੀ ਹੈ ਇੱਥੇ ਪਿਆਸੇ ਦੇ ਵਿੱਚ, ਤੇ ਫੈਸਟੀਵਲ ਵੀ ਚੱਲਦੇ ਹੀ ਰਹਿੰਦੇ ਨੇ ਉਦੋਂ ਛੁੱਟੀਆਂ 'ਚ ਇਹਨਾਂ ਦੇ। ਚਲੋ ਉਦੋਂ ਟਾਈਮ ਹੋਇਆ ਕਰੂਗਾ, ਵੀਡੀਓ ਬਣਾਇਆ ਕਰਾਂਗੇ। ਓਏ ਹੋਏ, ਪੈਰ ਦੇਖ ਕੇ ਧਰਨਾ ਪੈਣਾ ਹੌਲੀ ਹੌਲੀ, ਇਹ ਪੌੜੀਆਂ ਜੀਆਂ ਖਾਸੀਆਂ ਤਿਲਕਣੀਆਂ ਨੇ। ਆਲੇ ਦੁਆਲੇ ਬਿਲਡਿੰਗਾਂ ਵੱਡੀਆਂ ਨੇ ਨਾ, ਹਵਾ ਇੱਥੇ ਘੱਟ ਲੱਗਦੀ ਆ। ਇੱਥੇ ਮੀਂਹ ਲੱਗ ਮੀਂਹ ਹੋਈਆਂ, ਚੱਲ ਮੀਂਹ ਤਾਂ ਪੈ ਹੀ ਰਿਹਾ ਵਾ, ਹਵਾ ਜੀ ਘੱਟ ਆ ਇੱਥੇ। ਉੱਪਰ ਉੱਥੇ ਉਹ ਸੈਂਟਰ ਵਾਲੀ ਜਗ੍ਹਾ 'ਚ ਤਾਂ ਬਹੁਤ ਹਵਾ ਸੀਗੀ, ਸਾਰੀਆਂ ਠੰਡ ਲੱਗਦੀ ਸੀਗੀ। ਤੁਸੀਂ ਮੇਨ ਮੌਸਮ ਲਾ ਲਓ ਯਾਰ ਕਿਹੋ ਜਿਹਾ, ਕਿਹਨੂੰ ਪਹਾੜਾਂ ਦੀ ਰਾਣੀ ਕਿਹਾ? ਮਨਸੂਰੀ ਨੂੰ, ਹਨਾ? ਮਨਸੂਰੀ ਨੂੰ ਪਹਾੜਾਂ ਦੀ ਰਾਣੀ ਕਿਹਾ ਗਿਆ। ਮਨਸੂਰੀ ਵਾਲਾ ਮੌਸਮ ਆ ਸਮਝ ਲਓ, ਜਦੋਂ ਮੀਂਹ ਜੇ ਸ਼ੁਰੂ ਹੋ ਜਾਂਦੇ ਆ ਨਾ ਇੱਥੇ, ਬਾ ਮਨਸੂਰੀ ਵਾਲਾ ਹੀ ਮੌਸਮ ਹੁੰਦਾ ਵਾ। ਕੁਛ ਨਹੀਂ ਪਤਾ ਲੱਗਦਾ ਕਿਹੜੇ ਟਾਈਮ ਮੀਂਹ ਆ ਗਿਆ, ਕਿਉਂਕਿ ਜਦੋਂ ਅਗਲੇ ਮਹੀਨੇ ਬਸ ਆ ਡੇਢ ਕੁ ਮਹੀਨੇ ਤੱਕ ਸ਼ੁਰੂ ਹੋ ਜਾਣੇ ਨੇ ਮੀਂਹ। ਠੰਡ ਜੀ ਸ਼ੁਰੂ ਹੁੰਦੀ ਹੁੰਦੀ ਆ ਜਦੋਂ, ਕਦੇ ਮਾੜੀ ਜੀ ਗਰਮੀ, ਕਦੇ ਜਾਕਟਾਂ ਪੈ ਗਈਆਂ ਜਦੋਂ ਹੀ, ਕੁਛ ਨਹੀਂ ਪਤਾ ਲੱਗਦਾ। ਖਾਸੀ ਉਚਾਈ ਤੇ ਆ ਦੇਖੋ ਸੈਂਟਰ ਵਾਲੀ ਜਗ੍ਹਾ, ਉਹ ਮੇਨ ਸੜਕ ਉਹ ਆ ਥੱਲੇ ਜਿੱਥੇ ਉਹ ਦੇਖ ਲਓ ਮੁੰਡੇ ਆਉਂਦੇ ਆ, ਤੇ ਕਿੱਥੋਂ ਆਇਆ ਮੈਂ ਤੁਰ ਕੇ। ਆ ਵੀ ਪੌੜੀਆਂ ਖਤਰਨਾਕ ਹੀ ਆ ਉਹ ਤੱਕ, ਬੋਚ ਬੋਚ ਹੀ ਪੈਰ ਧਰਨਾ ਪੈਣਾ। ਅੱਗੇ ਹੀ ਪਹਿਲਾਂ ਇੱਕ ਦੋ ਵਾਰੀ ਸੱਟਾਂ ਲੱਗ ਚੁੱਕੀਆਂ, ਕੁਛ ਨਹੀਂ ਹੁੰਦਾ ਮਾੜੇ ਟਾਈਮ ਦਾ ਮੋਬਾਇਲ ਜਿਹਾ ਕਿਧਰੇ ਪਿਆ ਹੁੰਦਾ, ਆਪ ਬੰਦਾ ਲੱਕ ਫੜੀ ਬੈਠਾ ਹੁੰਦਾ ਥੱਲੇ, ਤਾਂ ਮੈਂ ਹੌਲੀ ਹੌਲੀ ਦੇਖ ਦੇਖ ਕੇ ਹੀ ਤੁਰਦਾ। ਚਲੋ ਜੀ, ਆ ਗਏ ਘਰ ਦੇ ਨੇੜੇ। ਆ ਸਾਡੇ ਘਰ ਦੇ ਕੋਲੇ ਸੈਂਟਰ ਵਾਲੀ ਜਗ੍ਹਾ, ਇੱਕ ਉੱਪਰ ਪਿਆਸਾ ਕਹਿੰਦੇ ਨੇ ਇਸ ਇਸ ਸ਼ਹਿਰ ਦੇ, ਇੱਕ ਇਸ ਸ਼ਹਿਰ ਦੇ ਵਿੱਚ ਦੋ ਪਿਆਸੇ ਆ, ਇੱਕ ਉੱਪਰ ਜਿੱਥੇ ਮੈਂ ਹੁਣ ਪਹਿਲਾਂ ਖੜਾ ਸੀਗਾ ਹਨਾ, ਤੇ ਇੱਕ ਆ ਥੱਲੇ ਆ ਜਿੱਥੇ ਘਰ ਆ ਉਹਦੇ ਨੇੜੇ ਆ ਪਿਆਸਾ। ਚਲੋ ਚੱਲੀਏ ਜੀ, ਟਾਈਮ ਵੀ ਦਸ ਵੱਜਣ ਚ ਦੋ ਮਿੰਟ ਰਹਿ ਗਏ ਵਾ, ਚੱਲੀਏ ਅੰਦਰ ਨੂੰ ਹੁਣ।
ਰਾਤ ਵਾਲੇ ਮੀਂਹ ਨੇ ਠੰਡ ਜੀ ਕਰਤੀ। ਸਵੇਰੇ ਜਦੋਂ ਕੰਮ ਤੇ ਆਏ ਆ, ਤੁਰੇ ਜਾਂਦਿਆਂ ਨੂੰ ਠੰਡ ਲੱਗਦੀ ਸੀ, ਚੰਗੀ ਖਾਸੀ ਠੰਡ ਲੱਗਦੀ ਸੀਗੀ। ਐ ਨਹੀਂ ਵੀ ਮਾੜੀ ਜੀ, ਜਾਣੀ ਕਿ ਸਰੀਰ ਭਾਲਦਾ ਸੀਗਾ ਵੀ ਪੂਰੀਆਂ ਬਾਹਾਂ ਦੀ ਟੀ-ਸ਼ਰਟ ਜੀ ਪਾਈ ਹੋਵੇ, ਅੱਧੀਆਂ ਬਾਹਾਂ 'ਚ ਠੰਡ ਲੱਗਦੀ ਸੀ। ਤੇ ਇੱਥੇ ਇਹੀ ਆ ਬਸ ਦੋ ਚਾਰ ਕੁ ਹੁਣ ਜੇ ਮੀਂਹ ਪੈ ਗਏ ਲਗਾਤਾਰ ਤਾਂ ਗਰਮੀ ਵੀ ਚੱਕੀ ਜਾਣੀ ਆ। ਉਹ ਦੇਖੋ ਕਿਵੇਂ ਗਿਆ ਓਏ, ਬਚ ਗਏ ਬਈ। ਹੈਗੇ ਆ ਸਾਰੀਆਂ ਕੰਟਰੀਆਂ 'ਚ ਕਲੰਨ ਹੁੰਦੇ ਨੇ। ਬਹੁਤ ਤੇਜ਼ ਗਿਆ, ਉਹਨੇ ਦੋ ਗੱਡੀਆਂ ਰੋੜ ਦੇਣੀਆਂ ਸੀ।